ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਕੱਲ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਹੋਈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂਆਂ ਨਾਲ ਮੀਟਿੰਗ, ਉਸ ਦਾ ਨਤੀਜਾ ਹੈ ਕੁਛ ਲਿਖਿਆ, ਲੇਕਿਨ ਹਾਈ ਕੋਰਟ ਦੇ ਵਿੱਚ ਤਰੀਕ ਸੀ, ਉਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਪੂਰੇ ਕਿਸਾਨ ਜਥੇਬੰਦੀਆਂ ਬੈਠ ਕੇ ਗੱਲਬਾਤ ਕਰਦੇ। ਕਿਸਾਨ ਦਿਲਬਾਗ ਸਿੰਘ ਜੀ, ਕਿਸ ਤਰ੍ਹਾਂ ਦੇ ਅੱਜ ਜਿਹੜੀ ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ, ਕੀ ਸਿੱਟਾ ਨਿਕਲਿਆ ਸੀ ਔਰ ਅੱਜ ਕੋਰਟ ਦੀ ਤਰੀਕ ਸੀ ਹਾਈ ਕੋਰਟ ਦੀ, ਕਿਸ ਤਰ੍ਹਾਂ ਦੇ?
ਹਾਈ ਕੋਰਟ ਦੇ ਵਿੱਚ ਨਾ ਪ- ਜੋ ਸਾਹਮਣੇ ਆਇਆ ਗੱਲ ਵੀ ਇਹ ਪੁਰਾਣੇ ਕੇਸਾਂ 'ਚ ਹੀ ਨਵਾਂ ਕੇਸ ਐਡ ਕੀਤਾ ਸੀ ਐਨ ਐਚ ਏ ਨੇ।
ਅੱਛਾ ਜੀ,
ਜਿਹੜੇ ਪੁਰਾਣੇ ਕੇਸ 'ਚ ਟੂਲ ਪਲਾਜ਼ੇ ਬੰਦ ਕੀਤੇ ਸੀਗੇ, ਕੀਤੇ ਹੋਏ ਆ ਸਰਕਾਰ ਕੰਨੀਓ, ਉਹਨਾਂ ਦਾ ਆਰਡਰ ਆਇਆ ਖੋਲ੍ਹਣ ਦਾ।
ਜੀ।
ਜਿਵੇਂ ਸ਼ੰਭੂ ਵਾਲਾ ਵਾ, ਉਹ ਤੇ ਕਿਸਾਨਾਂ ਨੇ ਬੰਦ ਕੀਤਾ ਨਹੀਂ, ਕਿਸਾਨ ਚਾਹੁੰਦੇ ਸੀ ਵੀ ਉਹਨੂੰ ਖੋਲ੍ਹਿਆ ਜਾਵੇ, ਔਰ ਹਾਈ ਕੋਰਟ ਨੇ ਸਾਡੇ ਉਸ ਫੈਸਲੇ ਉੱਪਰ ਮੋਹਰ ਲਾਈ ਅੱਜ।
ਜੀ ਮੋਰ ਹੱਕ ਦਿੱਤਾ
ਤੇ ਜਨਤਾ ਨੂੰ ਵੀ ਇਹ ਸਾਬਤ ਕਰਨਾ ਚਾਹੁੰਦੇ ਸੀ ਵੀ ਇਹ ਰਾਹ ਅਸੀਂ ਨਹੀਂ ਬੰਦ ਕੀਤੇ, ਇਹ ਰਾਹ ਖੁਦ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕੰਧਾਂ ਕਰਕੇ ਬੰਦ ਕੀਤੇ ਆ। ਐਸ ਟੂਲ ਪਲਾਜ਼ੇ ਬਾਰੇ ਜਿਹੜਾ ਫੈਸਲਾ ਸੀ ਉਹ ਪੈਂਡਿੰਗ ਅਜੇ ਤੱਕ, ਵਕੀਲ ਸਾਹਿਬ ਦਾ ਮੈਂ ਹੁਣ ਵੀ ਕਰਕੇ ਹਟਿਆ, ਅਜੇ ਤੱਕ ਨਹੀਂ ਕੋਈ ਉਹਦਾ ਸਾਹਮਣੇ ਨਹੀਂ ਆਇਆ ਸਾਹਮਣੇ ਗੱਲ, ਕੋਈ ਵੀ ਜੱਜ ਸਾਹਿਬ ਨੇ ਕੋਈ ਸੁਣਾਇਆ ਨਹੀਂ ਉਹਦਾ। ਦੂਜੀ ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਜਾਂ ਰੱਖੀਆਂ ਗਈਆਂ ਉਹਦੇ ਸਬੰਧ 'ਚ ਅੱਜ ਜਿਹੜਾ ਵਿਚਾਰ ਕਰਾਂਗੇ ਅਸੀਂ, ਸਾਰੇ ਸਾਡੇ ਸਾਥੀ ਬੈਠੇ ਆ ਔਰ ਉਹ ਇਹਨਾਂ ਸਾਰਿਆਂ ਦੇ ਵਿਚਾਰਾਂ ਦੇ ਨਾਲ ਜਿਹੜੀ ਕੱਲ੍ਹ ਮੀਟਿੰਗ ਹੋਣੀ ਆ ਉਹ ਉਹ ਮੀਟਿੰਗ ਦੇ ਜਿਹੜਾ ਰੂਪਰੇਖਾ ਤਿਆਰ ਕਰਾਂਗੇ ਅਸੀਂ।
ਕੱਲ੍ਹ ਮੀਟਿੰਗ ਕਿੱਥੇ ਕਰੂੰਗੇ ਤੁਸੀਂ?
ਕੱਲ੍ਹ ਉੱਥੇ ਦਫ਼ਤਰ 'ਚ ਹੀ ਹੈ ਜੀ, ਡੀ ਸੀ ਦਫ਼ਤਰ, ਕੱਲ੍ਹ ਚਾਰ ਵਜੇ ਮੀਟਿੰਗ ਹੋਊਗੀ।
ਠੀਕ ਹੈ। ਕੀ ਲੱਗ ਰਿਹਾ ਵੀ ਸੁਖਾਵਲੇ ਮਾਹੌਲ, ਜਿਹੜਾ ਕੱਲ੍ਹ ਸੁਖਾਵਲੇ ਮਾਹੌਲ ਤੁਹਾਡੀ ਮੀਟਿੰਗ ਕੀਤੀ ਸੀ, ਲੱਗ ਰਿਹਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੀ ਤੁਹਾਡੇ ਨਾਲ ਸਹਿਮਤ ਹੈਗਾ ਵੀ ਜਿਹੜਾ ਜਨਤਾ ਦੇ ਹੱਕ ਦੇ ਵਿੱਚ ਤੁਸੀਂ ਆਵਾਜ਼ ਉਠਾਈ?
ਬਿਲਕੁਲ ਜੀ ਬਿਲਕੁਲ, ਕੱਲ੍ਹ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ, ਹਰੇਕ ਗੱਲ 'ਤੇ ਸਾਥ ਦੇ ਰਹੇ ਸੀ, ਕਿਉਂਕਿ ਜਿਹੜੀ ਲੜਾਈ ਹੈ ਸੱਚ ਦੀ ਲੜਾਈ ਆ। ਇਹ ਕੋਈ ਅਸੀਂ ਐਵੇਂ ਨਹੀਂ ਬੈਠੇ ਜਾਂ ਕੋਈ ਨਜਾਇਜ਼ ਨਹੀਂ ਕਰ ਰਹੇ ਕਿਸੇ ਨਾਲ ਵੀ, ਇਹ ਜਿਹੜੀ ਲੜਾਈ ਹੈ ਸੱਚ ਦੀ ਲੜਾਈ ਹੈ। ਜੇ ਇੱਕ ਜਨਤਾ ਬਹੁਤ ਬੰਨਿਓ ਤੰਗ ਆ, ਜਨਤਾ ਕੰਮਾਂ ਕੰਨੀਓ ਤੰਗ ਆ, ਜਨਤਾ ਪੈਸੇ ਕੰਨੀਓ ਤੰਗ ਆ। ਉੱਤੋਂ ਜੇ ਸਰਕਾਰ ਇਹ ਕਹਿੰਦੀ ਆ ਵੀ ਇਹ ਅਸੀਂ ਐਨ ਐਚ ਏ ਖੁਦ ਟੂਲ ਚਲਾ ਰਿਹਾ, ਔਰ ਜੇ ਐਨ ਐਚ ਏ ਟੂਲ ਚਲਾ ਰਿਹਾ ਤਾਂ ਐਨ ਐਚ ਏ ਵਾਲਿਆਂ ਨੂੰ ਤੇ ਸਰਕਾਰ ਨੂੰ ਇਹਦਾ ਟੂਲ ਦੇ ਰੇਟ ਘੱਟ ਕਰਨੇ ਚਾਹੀਦੇ ਆ, ਕਿਉਂਕਿ ਕੰਪਨੀ ਤੇ ਵੱਧ ਰੇਟਾਂ ਤੇ ਚਲਾਵੇ, ਉਹਨੇ ਆਪਣਾ ਪੈਸਾ ਪੂਰਾ ਕਰਨਾ ਠੇਕੇਦਾਰ ਨੇ।
ਜੀ ਬਿਲਕੁਲ, ਠੀਕ ਹੈ
ਪਰ ਸਰਕਾਰ ਕਿਉਂ ਲੋਕਾਂ ਦਾ ਗਲ ਘੁੱਟੇ? ਸਰਕਾਰ ਨੂੰ ਤਾਂ ਚਾਹੀਦਾ ਵਾ ਜਿੰਨੀ ਵੀ ਰਾਹਤ ਲੋਕਾਂ ਨੂੰ ਦਿੱਤੀ ਜਾਵੇ ਉਹ ਦੇਵੇ, ਪਰ ਕਿਤੇ ਨਾ ਕਿਤੇ ਐਨ ਐਚ ਏ ਦੇ ਅਧਿਕਾਰੀ ਔਰ ਕੁਛ ਕੰਪਨੀਆਂ, ਕੁਛ ਲੀਡਰ ਮਿਲ ਕੇ, ਇਹ ਠੇਕੇਦਾਰਾਂ ਨਾਲ ਮਿਲ ਕੇ ਜਿਹੜਾ ਇੱਥੋਂ ਦਾ ਪੈਸਾ ਵਾ ਉਹ ਉਹਨੂੰ ਖੁਰਦ-ਬੁਰਦ ਕਰ ਰਹੇ ਨੇ ਔਰ ਆਪਣੀ ਐਸ਼ ਉਡਾ ਰਹੇ ਨੇ।
ਲੱਗਦਾ ਵੀ ਜਿਹੜੀ ਜਨਤਕ ਸਹੂਲਤਾਂ ਦੇਣੀ ਸੀ ਉਹ ਵੀ ਇਤਨੀ ਨਾ ਪਾਣੀ ਵਿਵਸਥਾ ਸੀ, ਨਾ ਤੇ ਲਾਈਟਾਂ ਦੀ ਵਿਵਸਥਾ ਸੀ। ਕਿਤੇ ਨਾ ਕਿਤੇ ਇਹ ਜਨਤਾ ਦੇ ਪੈਸਿਆਂ ਨਾਲ ਵੀ ਖਿਲਵਾੜ ਕਰ ਦਿੱਤੀ। ਪੂਰੀ ਸਹੂਲਤਾਂ ਦਿੱਤੀਆਂ ਜਿਹੜੀਆਂ ਵੈਦਾ ਜਿਹੜੀਆਂ ਬਗੈਰਾ ਨੋਰਮਸ ਦੇ ਵਿੱਚ ਵੀ ਸੀ ਉਹਨਾਂ ਦੇ।
ਗੱਲ ਇਹ ਹੈ ਜੀ, ਜੇ ਇਹਦਾ ਇਸ ਗੱਲ ਤੇ ਜਾਈਏ ਨਾ, ਇਹ ਦੋ ਹਜ਼ਾਰ ਨੌਂ ਦੇ ਵਿੱਚ ਇਹਦਾ ਜਿਹੜਾ ਟੈਂਡਰ ਸੀਗਾ ਉਹ ਸੋਮਾ ਕੰਪਨੀ ਨੂੰ ਹੋਇਆ ਸੀ ਔਰ ਢਾਈ ਸਾਲਾਂ 'ਚ ਇਹਦਾ ਕੰਮ ਪੂਰਾ ਕਰਨਾ ਸੀ। ਇਹ ਸਿਕਸ ਲੈਨ ਆ ਸਾਰਾ, ਦੋ ਸੌ ਇਕਾਨਵੇਂ ਕਿਲੋਮੀਟਰ ਰੋਡ ਪਾਣੀਪਤ ਤੋਂ ਜਲੰਧਰ ਤੱਕ ਦਾ ਸਿਕਸ ਲੈਨ ਆ। ਇਹਦੇ 'ਚ ਆਹ ਪੁਲ ਨੇ, ਇਹ ਵੀ ਫੋਰ ਲੈਨ ਨੇ, ਪਿਛਲੇ ਪੁਲ ਨੇ ਉਹ ਵੀ ਫੋਰ ਲੈਨ ਨੇ, ਉਹ ਤੋਂ ਪਿੱਛੇ ਜਿਹੜੇ ਪੁਲ ਨੇ ਉਹ ਵੀ ਫੋਰ ਲੈਨ ਨੇ ਸਾਰੇ। ਸਿਕਸ ਲੈਨ ਬਹੁਤੀ ਸੜਕ ਹੀ ਬਣੀ ਆ ਮਾੜੀ ਮੋਟ, ਪੁਲ ਸਾਰੇ ਫੋਰ ਲੈਨ ਨੇ ਅੱਜ ਵੀ। ਔਰ ਉਹਦਾ ਇਹ ਜੋ ਕੰਮ ਉਹਨਾਂ ਨੇ ਪੂਰਾ ਕਰਨਾ ਸੀਗਾ, ਇਹਦੀਆਂ ਦੋ ਸੌ ਪੱਚੀ ਕਿਲੋਮੀਟਰ ਤੇ ਲਾਈਟਾਂ ਲੱਗਣੀਆਂ ਸੀ, ਜਿਹੜੀਆਂ ਲਾਈਟਾਂ ਰਾਤ ਨੂੰ ਪੂਰੀਆਂ ਜਗਦੀਆਂ ਰਹਿਣੀਆਂ ਚਾਹੀਦੀਆਂ, ਜਿਹਦੇ ਨਾਲ ਐਕਸੀਡੈਂਟ ਘਟਦੇ ਆ। ਔਰ ਫਿਰ ਸਾਈਡਾਂ ਤੇ ਜਾਲੀਆਂ, ਜਿਹੜੇ ਅਵਾਰਾ ਡੰਗਰ ਵਿੱਚ ਆ ਜਾਂਦੇ ਆ, ਅਵਾਰਾ ਡੰਗਰਾਂ ਨਾਲ ਐਕਸੀਡੈਂਟ ਦੇ ਜਾਲੀਆਂ ਸਾਰੀਆਂ ਹੀ ਖਾ ਗਏ। ਔਰ ਕੰਪਨੀ ਦੇ ਉੱਪਰ ਕਿਸੇ ਨੇ ਕੇਸ ਕਰਤਾ ਦੋ ਹਜ਼ਾਰ ਤੇਰਾਂ ਦੇ ਵਿੱਚ, ਹਾਈ ਕੋਰਟ ਨੇ ਉਹ ਕੰਪਨੀ ਜਿਹੜੀ ਬਾਉਂਡ ਕਰਤੀ। ਉਹਨਾਂ ਨੇ ਕੀ ਕੀਤਾ, ਸੁਪਰੀਮ ਕੋਰਟ ਜਾ ਕੇ ਤੇ ਫਿਰ ਆਰਡਰ ਮਿਲੀ ਭੁਗਤ ਨਾ ਕਰਾ ਲਏ। ਇਹ ਜਿੰਨਾ ਕੰਮ ਆ ਸਾਰਾ ਸ਼ੁਰੂ ਤੋਂ ਦੋ ਨੰਬਰ 'ਚ ਚੱਲਿਆ ਔਰ ਕੰਪਨੀ ਜਿੰਨਾ ਪੈਸਾ ਉਹਨੇ ਇਕੱਠਾ ਕਰਨਾ ਸੀ ਉਹ ਤੋਂ ਕਈ ਗੁਣਾ ਵੱਧ ਕਰ ਗਈ ਆ।
ਕੀ ਲੱਗ ਰਿਹਾ ਹੁਣ ਜਿਹੜੀ ਤੁਹਾਡੀ ਲਾਸਟ ਰਣਨੀਤੀ ਕੀ ਹੋਊਗੀ ਕਿ ਡੇਢ ਸੌ ਰੁਪਏ ਤੇ ਸਰਕਾਰ ਜਾਂ ਐਨ ਐਚ ਮੰਨਦੀ ਹੈ ਠੀਕ ਆ, ਨਹੀਂ ਤਾਂ ਤੁਹਾਡਾ ਧਰਨਾ ਇੱਦਾਂ ਜਾਰੀ ਰਹੂਗਾ, ਇੱਦਾਂ ਇਹ ਟੋਲ ਪਲਾਜ਼ਾ ਬੰਦ ਰਹੂਗਾ ਲੁਧਿਆਣੇ ਦਾ?
ਬਿਲਕੁਲ ਜੀ, ਅਸੀਂ ਤੇ ਕੱਲ੍ਹ ਵੀ ਉਹਨਾਂ ਨੂੰ ਅਸੀਂ ਆਪਣੀ ਗੱਲ ਜਿਹੜੀ ਉਹਨਾਂ ਨੂੰ ਰੱਖਤੀ ਸੀ, ਮਤਲਬ ਪ੍ਰਸ਼ਾਸਨ ਨੂੰ ਇਹ ਗੱਲ ਖੁੱਲ੍ਹ ਕੇ ਕਹਿ ਦਿੱਤੀ ਸੀ ਵੀ ਦੇਖੋ ਮਾਮਲਾ ਰੇਟ ਘਟਾਉਣ ਦਾ, ਤੁਸੀਂ ਰੇਟ ਘਟਾਓ, ਟੂਲ ਚਲਾ ਲਓ, ਬਾਕੀ ਕੰਮ ਆ ਜਿਹੜੇ ਹੁੰਦੇ ਰਹਿਣਗੇ। ਤੁਸੀਂ ਫਿਲਹਾਲ ਰੇਟ ਦਾ ਬੋਰਡ ਉੱਥੇ ਲਾਓ, ਰੇਟ ਦਾ ਬੋਰਡ ਲਾ ਕੇ ਤੁਸੀਂ ਆਪਣਾ ਚਲਾ ਲਓ, ਰੇਟ ਘੱਟ ਕਰੋ।
ਜੇ ਮੰਨ ਗਈ ਸਰਕਾਰ ਠੀਕ ਹੈ, ਤੇ ਫਿਰ ਇਹ ਬਕਾਇਦਾ ਬੰਦ ਰਹਿਣਗੇ?
ਦੇਖੋ ਜੀ, ਅਸੀਂ ਤਾਂ ਨਹੀਂ ਚੱਲਣ ਦਿੰਦੇ। ਔਰ ਤੁਹਾਡੇ ਮਾਧਿਅਮ ਰਾਹੀਂ ਦੱਸ ਦਈਏ ਵੀ ਸਰਕਾਰ ਕਿਤੇ ਨਾ ਕਿਤੇ ਇਹਨੂੰ ਚਲਾਉਣ ਦੇ ਰੁਖ 'ਚ ਆ, ਚਾਹੇ ਉਹ ਸਿੱਧੇ ਤਰੀਕੇ ਨਾਲ ਚਾਹੇ ਟੇਢੇ ਤਰੀਕੇ ਨਾਲ। ਔਰ ਜਨਤਾ ਨੂੰ ਇਹ ਕਹਿ ਦਈਏ ਭਾਈ ਕੱਲ੍ਹ ਇਕੱਠੇ ਹੋਣਾ ਪੈ ਸਕਦਾ, ਜੇ ਸਰਕਾਰ ਧੱਕੇ ਨਾਲ ਚਲਾਉਣ ਆਵੇ ਤਾਂ ਇਕੱਠੇ ਹੋਣਾ ਇੱਥੇ। ਔਰ ਇਹ ਤੁਹਾਡੀ ਖਾਤਰ ਲੜਾਈ ਲੜ ਰਹੇ ਆ। ਸਾਡੇ ਤੇ ਅੱਜ ਵੀ ਕਾਰਡ ਚੱਲਦੇ ਆ, ਸਾਡੇ ਤੇ ਚੱਲਦੇ ਸੀਗੇ, ਸਾਨੂੰ ਕੋਈ ਲੋੜ ਨਹੀਂ ਸੀ।
ਉਹ ਸਾਨੂੰ ਦੱਸਦੇ ਕਿ ਇਹ ਸਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਨੇ ਦੱਸਦੀ ਕਿ ਅੱਜ ਜਿਹੜੀ ਕੱਲ੍ਹ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨਾਲ ਜਿਹੜੇ ਐਨ ਐਚ ਅਧਿਕਾਰੀਆਂ ਨਾਲ ਜਿਹੜੀ ਵਿਸ਼ੇਸ਼ ਜਿਹੜੀ ਮੀਟਿੰਗ ਹੋਈ ਸੀ, ਉਸ ਦਾ ਜਿਹੜਾ ਸਿੱਟਾ ਕੁਝ ਖਾਸ ਨਿਕਲਿਆ ਨਹੀਂ ਔਰ ਅੱਜ ਉਸ ਦੇ ਨਾਲ ਹੀ ਹਾਈ ਕੋਰਟ ਜਿਹੜੀ ਤਰੀਕ ਸੀ, ਉਸ ਦਾ ਵੀ ਜਿਹੜਾ ਜਿਹੜਾ ਰਿਜ਼ਲਟ ਹੈ, ਜੋ ਵੀ ਇਹਦਾ ਫੈਸਲਾ ਹਜੇ ਆਉਣਾ ਬਾਕੀ। ਲੇਕਿਨ ਕਿਤੇ ਨਾ ਕਿਤੇ ਭਾਰਤੀ ਕਿਸਾਨ ਮਜ਼ਦੂਰ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਪੂਰੇ ਜਥੇਬੰਦੀ ਨਾਲ ਲੁਧਿਆਣਾ ਲਾਡੋਵਾਲ ਟੋਲ ਤੇ ਇੱਥੇ ਬੈਠੇ ਹੋਏ ਆ। ਤਾਂ ਬਿਲਕੁਲ ਸਿੱਧੇ ਤੌਰ ਤੇ ਐਨਐਚਏ ਅਧਿਕਾਰੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਹੈ ਕਿ ਅਗਰ ਡੇਢ ਸੌ ਰੁਪਏ ਨਾਲ ਸਰਕਾਰਾਂ ਮੰਨਦੀਆਂ ਤਾਂ ਟੋਲ ਪਲਾਜ਼ਾ ਚੱਲਣ ਨੂੰ ਕੋਈ ਆਪੱਤੀ ਨਹੀਂ ਹੈ। ਅਗਰ ਡੇਢ ਸੌ ਰੁਪਏ ਤੇ ਸਰਕਾਰ ਨਹੀਂ ਮੰਨਦੀ ਜਾਂ ਐਨਐਚਏ ਅਧਿਕਾਰੀ ਨਹੀਂ ਮੰਨਦੇ, ਤਾਂ ਇਹ ਟੋਲ ਪਲਾਜ਼ਾ ਬੰਦ ਰਹਿਣਗੇ। ਲੇਕਿਨ ਕਿਤੇ ਨਾ ਕਿਤੇ ਕੱਲ੍ਹ ਦਾ ਵੀ ਇੱਕ ਸਮਾਂ ਮੁਕਰਰ ਕੀਤਾ। ਕੱਲ੍ਹ ਦੀ ਸਰਕਾਰ ਨਾਲ ਇੱਕ ਸ਼ਾਮ ਨੂੰ ਇੱਕ ਵਿਸ਼ੇਸ਼ ਮੀਟਿੰਗ ਹੈ। ਹੋ ਸਕਦਾ ਹੈ, ਜਿਸ ਦਾ ਸੂਬਾ ਪ੍ਰਧਾਨ ਦਿਲਬਾਗ ਸਿੰਘ ਨੇ ਕਿਹਾ ਵੀ ਆਮ ਜਨਤਾ ਵਾਸਤੇ ਅਸੀਂ ਹੱਕ ਦੇ ਵਿੱਚ ਇਹ ਟੋਲ ਪਲਾਜ਼ਾ ਬੰਦ ਕੀਤਾ, ਤਾਂ ਕਿ ਜਿਹੜੀ ਐਨਐਚਏ ਅਧਿਕਾਰੀ ਲੁਧਿਆਣਾ Ladowal Toll Plaza ਵਾਲੇ ਜਿਹੜੀ ਧੱਕਾ ਕਰਦੇ ਸੀ, ਹਰ ਇੱਕ ਸਾਲ ਵਿੱਚ ਤਿੰਨ ਤੋਂ ਚਾਰ ਵਾਰੀ ਰੇਟ ਵਧਾ ਕੇ ਜਨਤਾ ਦੀ ਜੇਬ ਤੇ ਡਾਕਾ ਮਾਰਦੇ ਸੀ, ਜਨਤਾ ਦੇ ਹੱਕ ਦੇ ਵਿੱਚ ਖੜੇ ਆ ਔਰ ਜਨਤਾ ਦੇ ਹੱਕ ਦੇ ਵਿੱਚ ਖੜੇ ਰਹਿਣਗੇ। ਲੜਾਈ ਪੂਰੀ ਲੜੀ ਜਾਵੇਗੀ। ਲੇਕਿਨ ਕੱਲ੍ਹ ਦੇ ਵਿੱਚ ਆਮ ਜਨਤਾ ਨੂੰ ਵੀ ਲੁਧਿਆਣਾ Ladowal Toll Plaza ਦੇ ਵਿੱਚ ਸੱਦਾ ਦੇਣ ਦਾ ਇੱਕ ਦਿੱਤਾ ਹੈ ਤਾਂ ਕਿ ਇੱਥੇ ਪਹੁੰਚਣ, ਤਾਂ ਕਿ ਲੁਧਿਆਣਾ Ladowal Toll Plaza ਦਾ ਡੇਢ ਸੌ ਰੁਪਏ ਰੋਟ ਹੀ ਰੇਟ ਜਿਹੜਾ ਹੈਗਾ ਉਹੀ ਮੁਕਰਰ ਕੀਤਾ ਜਾਏਗਾ, ਨਹੀਂ ਤਾਂ ਇਹ ਕਿਸਾਨ ਮਜ਼ਦੂਰ ਜਿਹੜੇ ਹੈਗੇ ਆ ਉਹ ਪਿੱਛੇ ਨਹੀਂ ਹਟਣਗੇ। ਤਾਂ ਦੇਖਣਾ ਹੁਣ ਇਹ ਹੋਵੇਗਾ ਕੱਲ੍ਹ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਕੀ ਭਾਰਤੀ ਕਿਸਾਨ ਮਜ਼ਦੂਰ ਦੇ ਆਗੂਆਂ ਦੀ ਇਹ ਜਿਹੜੀ ਸ਼ੁਰੂ ਤੋਂ ਜਿਹੜੀ ਮੰਗ ਹੈ ਉਹ ਮੰਗਦੀ ਹੈ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਲੁਧਿਆਣਾ Ladowal Toll Plaza ਦੇ ਰੇਟ ਨੂੰ ਪੁਰਾਣੇ ਰੇਟਾਂ ਤੇ ਵਾਪਸ ਲੈ ਕੇ ਆਂਦੀ ਕਿ ਨਹੀਂ ਆਂਦੀ। ਖੈਰ, ਇਹ ਤਾਂ ਸਮਾਂ ਸੋ ਕਿਤੇ ਨਾ ਕਿਤੇ ਆ ਕੇ ਭਾਰਤੀ ਕਿਸਾਨ ਮਜ਼ਦੂਰੀ ਮਜ਼ਦੂਰ ਜਿਹੜੇ ਹੈਗੇ ਆ ਉਹ ਲੁਧਿਆਣਾ Ladowal Toll Plaza ਦੇ ਜਨਤਾ ਦੇ ਹੱਕ ਦੇ ਵਿੱਚ ਬਿਲਕੁਲ ਇਸ ਟਾਈਮ ਖੜੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।